ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਨਾਲ ਗੱਲ ਕਰਾਉਣੇ ਆ ਨਵੇਂ ਮਿਊਜ਼ਿਕ ਡਾਇਰੈਕਟਰ ਭਾਜੀ।
ਹਾਂਜੀ, ਹਾਂਜੀ ਬਾਈ।
ਹਾਂਜੀ, ਹਾਂਜੀ ਸਰ, ਕੀ ਹਾਲ ਆ?
ਹਾਂਜੀ, ਹਾਂਜੀ, ਵਧੀਆ, ਵਧੀਆ, ਠੀਕ ਠਾਕ। ਕਾਕੇ, ਇਹ 'ਚ ਇੱਕ ਨਾ ਆ ਸਿਟਰਾਜਿਨ ਪਾ, ਸਿਟਰਾਜਿਨ, ਸਿਟਰਾਜਿਨ ਪਾ। ਹਾਂ, ਆ ਇਹ, ਹਾਂ, ਟਰਮਾਡੋਲ ਨਾ, ਇਹ ਵੀ ਵਿੱਚ ਪਾ ਦੇ, ਟਰਮਾਡੋਲ। ਇੱਕ ਆ ਸਿਰ ਦੁਖਦੇ ਦੀ ਪਾ, ਸਿਰ ਦੁਖਦੇ ਦੀ। ਸਿਰ ਦੁਖਦੇ ਦੀ ਬੀਟ ਬਹੁਤ ਜ਼ਰੂਰੀ ਹੈ, ਕਿਉਂਕਿ ਡੀਜੇ ਵਗੈਰਾ ਤੇ ਨਾ ਸਿਰ ਦੁਖਦੇ ਦੀ ਬੀਟ ਜ਼ਰੂਰੀ ਹੁੰਦੀ ਹੈ। ਆ ਇੰਜੈਕਸ਼ਨ ਪਾ, ਇੰਜੈਕਸ਼ਨ ਪਾ, ਹਾਂ, ਇੰਜੈਕਸ਼ਨ ਵੱਡਾ ਆ ਕਲਮ ਜੀ ਵਾਲਾ, ਇਹਨੂੰ ਮਿਕਸ ਕਰਨਾ। ਕੀ ਬਣਿਆ?
ਘੈਂਟ।
ਘੈਂਟ ਬਣਿਆ। ਆ ਪੱਟੀਆਂ ਪਾ ਦੇ, ਤਿੰਨ ਪੱਟੀਆਂ ਪਾ ਦੇ। ਕਿਉਂਕਿ ਡੀਜੇ ਤੇ ਨੱਚਦੇ ਹੁੰਦੇ ਸੱਟ ਪੇਟ ਵੱਜ ਜਾਂਦੀ, ਪੱਟੀਆਂ ਵੀ ਪਾ ਤਿੰਨ ਵਿੱਚ। ਤੇ ਗਾਣਾ ਬੀਟ ਵਾਲਾ ਬਣਨਾ, ਮੈਨੂੰ ਪਤਾ, ਚੱਕਵਾਂ ਬਣਨਾ ਗਾਣਾ ਪੂਰਾ। ਤੇ ਹਾਂ, ਆ ਗੋਡੇ ਗਿੱਟੇ ਵਾਲੀ ਕਰੀਮ ਵੀ ਪਾ ਦੇ ਵਿੱਚ, ਆ ਗੋਡੇ ਗਿੱਟੇ ਵਾਲੀ ਕਰੀਮ ਵੀ ਪਾ। ਲੜ ਪੈਂਦੇ ਨਾ ਭਰਾਵਾ, ਉਹ ਵੀ ਮਾੜੀ ਮਾੜੀ ਗੱਲ ਤੇ ਦਾਰੂ ਪੀ ਕੇ ਲੜ ਪੈਂਦੇ ਆ। ਹੁਣ ਬਣ ਗਏ ਨਾ ਬੀਟਾਂ ਸਾਰੇ, ਠੀਕ ਹੈ। ਪੱਟੀਆਂ ਪਾਤੀਆਂ ਤੈਨੂੰ?
ਹਾਂ, ਪਾ ਦਿੱਤੀਆਂ।
ਸਿਟਰਾਜਨ, ਟਰਮਾਡੋਲ, ਡਾਈਡੋਲ ਤੇ ਇੱਕ ਪਾ ਦੇ ਤੂੰ ਆਪਣੀ ਦੂਸਰੀ, ਉਹ ਕੀ ਕਹਿੰਦੇ ਹੁੰਦੇ ਆ, ਕਾਮਣੀ ਪਾ ਦੇ ਇੱਕ। ਹਾਂ, ਬਸ ਸਹੀ ਹੋ ਜਾਣਾ। ਹੁਣ ਵੇਖ ਵੀ ਹੁਣ ਪੂਰਾ ਮੜ ਕੇ ਆਊਗਾ। ਕਿਉਂ? ਮੰਨਦਾ ਫਿਰ? ਕੈਸੀ ਗੱਲਬਾਤ ਆ?
ਪੂਰੀ ਘੈਂਟ।
ਕਿਵੇਂ ਆਉਂਦਾ ਕਿ ਨਹੀਂ ਖੜ ਕੇ ਕੰਮ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਕੱਟੀ, ਕੱਟੀ। ਫੋਨ। ਹਾਂਜੀ ਔਜਲਾ ਸਾਹਿਬ, ਕੀ ਹਾਲ ਆ? ਕਰਨ ਔਜਲਾ। ਹਾਂਜੀ, ਹਾਂਜੀ, ਬਣਿਆ ਪਿਆ ਗਾਣਾ ਬਸ ਤੁਹਾਡਾ। ਨਹੀਂ, ਉਦੋਂ ਤੁਸੀਂ ਠੰਡੇ ਪ੍ਰੋਗਰਾਮਾਂ ਤੇ ਨਹੀਂ ਇਹ ਗਾ ਸਕਦੇ, ਵਿਆਹ ਸ਼ਾਦੀਆਂ ਵਾਸਤੇ। ਆਪਾਂ ਇਹਦੇ ਚ ਵੇਖੋ ਜੀ, ਇੱਕ ਤਾਂ ਟਰਮਾ ਪਾਤੀ, ਇੱਕ ਡਾਈਡੋਲ, ਡਿਪਰਾਡੋਲ, ਸਿਰ ਦੁਖਦੇ ਦੀ ਪਾਤੀ, ਦੋ ਇੰਜੈਕਸ਼ਨ ਤੇ ਆ ਡੀਜੇ ਡੂਜੇ ਤੋਂ ਪੱਟੀਆਂ ਪਾਤੀਆਂ ਵਿੱਚ। ਹਾਂਜੀ, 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 ਹਾਂਜੀ। ਕੱਲ੍ਹ ਹੀ ਭੇਜ ਦਿੰਦੇ ਭਾਈ। ਹਾਂ, ਤੁਸੀਂ ਬਾਕੀ ਇੱਥੇ ਆ ਜਾਓ, ਕੋਈ ਚੱਕਰ ਨਹੀਂ। ਇੱਥੇ ਆ, ਕਹਿੰਦਾ ਕਰਨ ਔਜਲਾ। ਬੁਲਾ ਲਈਏ ਕਿਤੇ?
ਕੌਣ ਆ ਰਿਹਾ?
ਕਰਨ, ਕਰਨ ਆਪਣਾ।
ਕਰਨ ਔਜਲਾ?
ਨਹੀਂ, ਨਹੀਂ, ਉਹ ਨਹੀਂ ਜੀ, ਉਹ ਨਹੀਂ, ਆਪਣਾ ਰੰਗ ਦਾ ਕੰਮ ਰਹਿੰਦਾ ਨਾ ਸਾਰਾ। ਉਹ ਮੁੰਡਾ ਪਿੱਛੇ ਲਵਾਈ ਫਿਰਦਾ ਵੀ ਕਰਨ ਔਜਲਾ। ਉਹਨੂੰ ਵੀ ਕਹਿੰਦੇ ਨਾ, ਤਾਂ ਕਰਕੇ ਉਹ ਰੰਗ ਦਾ ਕੰਮ ਆ। ਹਾਂ, ਕਰ ਦਿੰਦੇ, ਕੋਈ ਗੱਲ ਨਹੀਂ। ਸਾਰਾ ਠੀਕ ਹੈ, ਠੀਕ ਹੈ ਵੀਰੇ। ਕੋਈ ਨਾ, ਠੀਕ ਹੈ ਵੀਰੇ। ਤੂੰ ਕਿਹੜਾ ਸਮਝ ਗਿਆ, ਚੱਲ ਕਰ ਕੰਮ ਆਪਣਾ। ਤੇ ਪੇਮੈਂਟ ਆ ਗਈ ਸਿੰਗਰ ਦੀ ਉਧਰ? ਪੇਮੈਂਟ ਪਹਿਲਾਂ ਵਾਲੀ ਮੁੱਕਰ ਗਈ ਪਿਛਲੀ ਵਾਰ।
ਅੱਧੀ ਆ ਗਈ।
ਕਿਹੜਾ ਉਧਰ ਬੈਠਾ ਮੁੰਡਾ, ਉਧਰ ਉਹ ਬੈਠਾ। ਹਾਂ ਕਾਕੇ, ਲਿਸਟਾਂ ਚੜ੍ਹ ਗਈਆਂ ਆਪਣੀਆਂ ਸਾਰੀਆਂ? ਅਰਸ਼ ਬੇਟਾ, ਸੌਂ ਤਾਂ ਨਹੀਂ ਗਿਆ ਕਿਤੇ ਕੰਮ ਕਰਦਾ, ਉਹਨੂੰ ਪਤਾ ਵੀ ਹੈ 1 ਵਜੇ ਤੱਕ ਕੰਮ ਕਰਨਾ ਵਾ। ਅਰਸ਼, ਲਿਸਟਾਂ ਚੜ੍ਹ ਗਈਆਂ ਆਪਣੀਆਂ ਸਾਰੀਆਂ ਵੀਡੀਓ?
ਹਾਂਜੀ, ਹਾਂਜੀ ਭਾਈ।
ਤੇ ਹੰਸਰਾਜ ਹੰਸ ਭਾਈ ਦੀ ਵੀ ਅਪਾਇੰਟਮੈਂਟ ਹੈਗੀ ਆਪਣੇ ਕੋਲੇ, ਗਾਣਾ ਕਰਨਾ ਉਹਦਾ ਵੀ। ਠੀਕ ਹੈ ਨਾ? ਉਸਤਾਦ ਬੰਦੇ, ਬੜਾ ਧਿਆਨ ਰੱਖਣਾ ਕਿਤੇ।
ਬਿਲਕੁਲ, ਬਿਲਕੁਲ ਭਾਈ।
ਚਾਹ ਪਾਣੀ ਦੇ, ਠੀਕ ਆ ਕਾਕੇ? ਤੇ ਬਾਕੀ ਲਿਰਿਕਸ ਸਹੀ ਲਿਖ, ਪਿਛਲੀ ਵਾਰੀ ਗਲਤ ਲਿਖਤੇ ਸੀਗੇ। ਹਾਂ, ਉਹ ਸਾਰੇ ਰਾਜੀ ਮੈਨੂੰ ਆਉਂਦਾ ਨਾ, ਪੇਮੈਂਟ ਕੱਟੀ ਗਈ ਸੀ ਮਗਰੋਂ ਅਗਲਿਆਂ ਦੀ। ਹਾਂ, ਸਹੀ ਲਿਖੋ। ਕੀ ਕਰ ਰਿਹਾ ਹੁਣ ਤੂੰ? ਘੱਗਲ ਘੋਟੇ ਤਾਂ ਨਹੀਂ ਵਾਹੀ ਜਾਂਦਾ ਕਦੇ?
ਬੜਾ ਧਿਆਨ ਰੱਖਿਆ ਕਰ।
ਜ਼ਰੂਰੀ ਆ।
ਖਾਂਦਾ ਪੀਂਦਾ ਕੁਛ ਨਹੀਂ ਹੈਨਾ। ਕਰੋ ਕਰੋ ਬੇਟੇ, ਕੋਈ ਗੱਲ ਨਹੀਂ। ਆ ਡਰਮਾਟੋਲ ਦਾ ਡਬਲ ਪਾ ਦੇ, ਕੋਈ ਚੱਕਰ ਨਹੀਂ।
ਡਬਲ ਡਬਲ ਪਾ।
ਸਿਟਰਾਜਨ ਵੱਡੀ ਰੱਖ ਇਹਦੇ ਚ।
ਪੂਰੀ ਵੱਡੀ।
ਠੀਕ ਹੈ ਨਾ, ਥੋੜੀ ਜਿਹੀ ਮੱਝਾਂ ਵਾਲੀ ਮਿਲ ਜੂਗੀ, ਉਹ ਪਾ ਦੇ ਵਧੀਆ।
ਉਹ ਪਾਉਣੀ ਆ?
ਹਾਂ, ਮੱਝਾਂ ਵਾਲੀ ਪਾ, ਵੱਡੀ ਪਾ ਨਾ, ਗਲੇ ਦੇ ਹਿਸਾਬ ਨਾਲ।
Done done.
ਉਹ ਨਹੀਂ ਧੱਤੂ ਬਲਘੋੜੀ, ਉਹਦਾ ਗਲਾ ਵੇਖਦਾ ਕਿੱਡਾ, ਉਹਦੇ ਹਿਸਾਬ ਨਾਲ ਪਾ ਨਾ।
ਠੀਕ ਆ ਭਾਜੀ।
ਚੰਗਾ ਮਿਊਜ਼ਿਕ ਤਾਂ ਫਿਰ ਨਹੀਂ ਬਣਦਾ। ਮਾੜਾ ਜਿਹਾ ਪਾਣੀ ਪਾਵਾਂ ਤੂੰ ਕਵੇਂ ਤਾਂ ਮਾੜਾ ਜਿਹਾ?
ਨਹੀਂ, ਪਾਣੀ ਬਾਅਦ ਚ ਪਾਉਂਦੇ ਆ।
ਨਹੀਂ, ਸਹੀ ਮਿਕਸ ਜਿਹਾ ਹੋ ਜਾਊ ਨਾ ਸਾਰਾ, ਪਾਣੀ ਤੇ ਘੁਲ ਘੁਲ ਹੈਂ?
ਐਂਡ ਤੇ, ਐਂਡ ਤੇ ਐਂਡ ਤੇ ਪਾ ਲਾਂਗੇ।
ਦੇਖ ਲੈ ਕਿੰਨਾ ਦਾ।
ਨਹੀਂ ਨਹੀਂ, ਐਂਡ ਤੇ।
ਚਲ ਠੀਕ ਹੈ, ਫਿਰ ਐਂਡ ਤੇ ਹੀ ਪਾਵਾਂਗੇ।